ਜਾਣੀ ਕਿ ਮੇਰੇ ਹਾਕਮ ਸਿੰਘ ਬਰਾੜ ਆਫ ਚੌਧਰੀ। ਅੱਜ ਤੁਹਾਨੂੰ ਮੱਝ ਦੀ ਜਿਹੜੀ ਆਪਾਂ ਖਰੀਦਦਾਰੀ ਕਰਨ ਵਾਸਤੇ ਧਿਆਨ ਰੱਖਣ ਯੋਗ ਗੱਲਾਂ ਦੱਸਦੇ ਆਂ ਵੀ ਕਿਹੋ ਜਿਹੀ ਮੱਝ ਲੈਣੀ ਚਾਹੀਦੀ, ਕੀ ਉਹਦੇ ਵਿੱਚ ਹੋਣਾ ਚਾਹੀਦਾ।
ਹਾਂਜੀ। ਹਾਂ ਹਾਂ ਬਈ, ਜਿਵੇਂ ਵੀ ਕਈਆਂ ਵਿਚਾਰਾ ਗਰੀਬ ਬੰਦਾ ਕਈ ਵਾਰੀ ਪੈਸੇ ਪੂਸੇ ਪਤਾ ਨਹੀਂ ਕਿਵੇਂ ਇਕੱਠੇ ਕਰਦਾ ਤੇ ਬਾਅਦ 'ਚ ਵੀ ਮਾੜਾ ਪਸ਼ੂ ਨਿਕਲ ਜੇ ਯਾਰ, ਵੀ ਦਿਲ ਜਿਹਾ ਟੁੱਟ ਜਾਂਦਾ।
ਹਾਂ, ਮਾੜਾ ਵੀ ਨਿਕਲ ਜੇ। ਬਾਕੀ ਜਿਵੇਂ ਆਪਾਂ ਹੁਣ ਤੋਕੜ ਮੈਂਹ ਲਈ ਆ, ਉਹ ਜਦੋਂ ਪਹਿਲਾਂ ਤੋਕੜਾਂ ਮਈਆਂ ਕਈ ਥਾਈਂ ਰਾਜੀ ਹੁੰਦੀਆਂ, ਉਹ 50-60 ਹਜ਼ਾਰ ਦੀ ਆਪਾਂ ਤੋਕੜ ਲੈਂਦੇ ਤੇ ਮੁੜ ਕੇ ਸੂ ਕੇ ਵੀ ਸਾਲੀ ਉਹ 50-60 ਹਜ਼ਾਰ ਦੀ ਵਿਕਦੀ।
ਹਾਂ। ਹਾਂਜੀ ਹਾਂਜੀ। 50-60 ਦੀ ਰਹੇ।
ਜਿਹੜੀ ਹੁਣ ਆਪਾਂ ਚੰਗੀ ਮੈਂਹ ਲਈ ਆ 50-60 ਦੀ, ਉਹ ਗਾਂ ਨੂੰ ਵੀ ਪੈਸੇ ਵੱਧ ਵਟਾਊਗੀ।
ਹੂੰ। ਵਟਾਊਗੀ।
ਹਾਂ, ਇਹਦੇ ਵਿੱਚ ਇਹ ਆ ਵੀ ਜਿਹੜਾ ਪਸ਼ੂ ਆਪਾਂ ਲੈਂਦੇ ਨੇ, ਇੱਕ ਤਾਂ ਕੱਦ ਵਾਲਾ ਹੋਣਾ ਚਾਹੀਦਾ।
ਹਾਂ, ਜਿਵੇਂ ਹੁਣ ਆਹ ਮੱਝ ਦਾ ਆਪਣੇ ਕੋਲੇ ਹੀ ਆ।
ਹਾਂ, ਕੱਦ ਹੋਣਾ ਚਾਹੀਦਾ।
ਕਿੰਨਵੇਂ ਇਹ ਪਹਿਲਣ ਹੀ ਹੋਊਗੀ ਮੈਨੂੰ ਲੱਗਦੀ ਹੈ ਨਾ।
ਇਹ ਪਹਿਲਣਾ ਜੀ, ਕੱਦ ਹੋਣਾ ਚਾਹੀਦਾ, ਵੇਲ ਲੰਮੀ ਹੋਵੇ ਪਸ਼ੂ ਦੀ।
ਤੇ ਹਾਂ, ਤੇ ਪਹਿਲਣ ਦਾ ਹੀ ਵੇਖ ਲਾ ਤੂੰ ਕੱਦ। ਹਾਂਜੀ ਹਾਂਜੀ।
ਇਹ ਧਿਆਨ ਆਪਾਂ ਰੱਖਣਾ ਵੀ ਇਹ ਫੇਰ ਹੀ ਗਾਂ ਪੈਸੇ ਦੋ ਵਟਾਊਗੀ।
ਠੀਕ ਆ ਬਈ।
ਨੰਬਰ 2 ਤੇ ਭਲਾ ਚਲੋ ਸਿੰਗ ਖੁੱਲ੍ਹਾ ਹੀ ਆ ਮਾੜਾ ਮੋਟਾ, ਤੇ ਕੱਦ ਜ਼ਰੂਰੀ ਆ।
ਹਾਂ। ਕੱਦ ਜ਼ਰੂਰੀ ਹੈ, ਜੁੱਸਾ ਚੰਗਾ ਹੋਵੇ ਪਸ਼ੂ ਦਾ।
ਹਾਂ ਹਾਂ, ਨੰਬਰ 1 ਜਿਹੜਾ ਆਪਾਂ ਪਸ਼ੂ ਲੰਮੇ ਥਣਾਂ ਵਾਲਾ ਨਹੀਂ ਲੈਣਾ ਗਾ।
ਲੰਮੇ ਥਣਾਂ ਨਾਲ, ਠੀਕ ਆ ਬਈ।
ਹਾਂ, ਲੰਮੇ ਥਣਾਂ ਵਾਲੇ ਦੇ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਪਸ਼ੂ ਦੇ ਥਣ ਤੇ ਦਾਵ ਆ ਜੇ।
ਜਾਂ ਵੀ ਨਾਲ ਕਈ ਵਾਰੀ ਪਸ਼ੂ ਭੀੜੇ ਭੂੜੇ ਬੰਨੇ ਹੁੰਦੇ, ਦੂਜੀ ਮੱਝ ਹੀ ਪੈਰ ਰੱਖ ਦਿੰਦੀ ਹੈ।
ਹਾਂ, ਉਹ ਦਾਵ ਆ ਜੇ ਜਾਂ ਪੈਰ ਰੱਖ ਦੇ, ਉਹ ਥਣ ਖਤਮ ਹੋ ਜਾਂਦਾ।
ਹਾਂ, ਖਤਮ ਹੋ ਜਾਂਦਾ ਬਈ।
ਬਾਕੀ ਜ਼ਿਆਦਾਤਰ ਜਿਹੜੀਆਂ ਲੰਮੇ ਥਣ ਹੁੰਦੇ ਆ, ਮਹੀਆਂ ਕਰੜੀਆਂ ਹੁੰਦੀਆਂ ਜ਼ਿਆਦਾਤਰ।
ਠੀਕ ਠੀਕ ਆ ਬਈ।
ਕੋਈ ਕੋਈ ਤਾਂ ਟਾਂਗਾਂ ਹੁੰਦੀਆਂ ਪੋਲੀਆਂ, ਪਰ ਉਹ ਐਂ ਖਿੱਚ ਖਿੱਚ ਕੇ ਲੰਮੇ ਕਰ ਦਿੰਦੇ ਹੁੰਦੇ ਥਣ।
ਅੱਛਾ। ਹਾਂਜੀ ਹਾਂਜੀ।
ਇੱਕ ਮੈਂਹ ਦਾ ਆਪਾਂ ਥਣ ਵੇਖਣੇ ਚਾਹੀਦੇ, ਚਾਰੇ ਪੀੜ੍ਹੀ ਦੇ ਪਾਵੇ ਵਰਗੇ ਹੋਣੇ ਚਾਹੀਦੇ।
ਠੀਕ ਆ ਬਈ।
ਨੰਬਰ 3, ਜਿਹੜਾ ਪਸ਼ੂ ਦਾ ਲੇਵਾ ਹੈ ਪੱਧਰਾ ਹੋਣਾ ਚਾਹੀਦਾ, ਪਛਾਂ ਹਟਵਾਂ।
ਪੱਧਰਾ, ਠੀਕ ਹੈ। ਠੀਕ ਆ ਬਈ।
ਇਹ ਨਾ ਹੋਵੇ ਵੀ ਐਂ ਟੇਢਾ, ਕਈਆਂ ਆਪਾਂ ਨੂੰ ਪਤਾ ਨਹੀਂ ਲੱਗਦਾ ਗਾ ਤੇ ਉਹ ਲੇਵਾ ਟੇਢਾ ਹੁੰਦਾ, ਤੇ ਉਹ ਜਦੋਂ ਆਪਾਂ ਗਾਂਹ ਪੈਸੇ ਬਣਾਵਾਂਗੇ ਵਟਾ ਵੇਚਾਂਗੇ, ਵਪਾਰੀ ਆਖਣਗੇ ਵੀ ਕਾਣੇ ਲੇਵੇ ਦੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਜਿਵੇਂ ਮੰਨ ਲਓ ਹਵਾਨਾ ਵੀ ਐਂ ਵੀ ਧੁੰਨੀ ਤੱਕ ਵੀ ਹੋਵੇ ਗਾਂ ਤੇ ਮਗਰੋਂ ਸੂਣ ਨੂੰ ਲੱਗਾ ਹੋਵੇ ਹਨਾ।
ਮਗਰ ਨੂੰ ਪਛਾਂ ਹਟਵਾਂ ਪੂਰਾ ਦੀਂਦਾ ਹੋਵੇ ਪਸ਼ੂ, ਉਹੀ ਜੱਜਦਾ।
ਹਾਂ। ਹਾਂ। ਹਾਂਜੀ ਹਾਂਜੀ।
ਇੱਕ ਜਿਹੜਾ ਪਸ਼ੂ ਹੋਵੇ ਪਤਲੇ ਪਿੰਡੇ ਦਾ, ਜਿਵੇਂ ਆਵੇ ਚੁੰਡੀ ਵੱਡੇ, ਇੱਕ ਹੁੰਦੇ ਦੁੱਪੜ ਦੇ ਪਸ਼ੂ।
ਹਾਂ, ਰੂੰ ਵਰਗਾ ਪਤਲਾ ਪਿੰਡਾ ਹੋਵੇ ਹਨਾ।
ਹਾਂ, ਰੂੰ ਵਰਗਾ ਪਤਲਾ ਪਿੰਡਾ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਕਈ ਹੁੰਦੇ ਮੋਟੇ ਪਸ਼ੂ, ਮੋਟੀਆਂ ਤਾਂ ਪਤਲੇ ਪਿੰਡੇ ਵਾਲੀਆਂ ਵੀ ਹੁੰਦੀਆਂ, ਪਰ ਪਤਲਾ ਪਿੰਡੇ ਦਾ ਆਪੇ ਪਤਾ ਲੱਗ ਹੀ ਜਾਂਦਾ ਵੀ ਸਾਲਾ ਉਹੀ ਦੁੱਧ ਦਿੰਦਾ।
ਠੀਕ ਆ ਬਈ।
ਜਿਹੜੀ ਮੋਟੀ ਮੈਂਹ ਦੁੱਪੜਦੀ ਆ, ਉਹ ਦੁੱਧੋਂ ਖੋਟੀ ਨਿਕਲਦੀ ਆ। ਜਾਂ ਕਈਆਂ ਦੇ ਗੜੁੰਮੇ ਜਿਹੇ ਬਾਹਲੇ ਵਧੇ ਪਏ ਹੁੰਦੇ ਆ, ਇਹ ਮੁਸਲਮਾਨ ਵੀਰ ਭਰਾ ਨਹੀਂ ਲੈਂਦੇ ਇਹਨਾਂ ਨੂੰ।
ਹਾਂਜੀ। ਅੱਛਾ।
ਇੱਕ ਪੂਛ ਦੇ ਥੱਲੇ ਹੁੰਦਾ ਅੰਬ ਦੱਸਦੇ ਆ, ਉਹ ਥੱਲੇ ਟੋਕ ਵੀ ਐਡੀ ਸਾਰੀ ਗੰਢ ਜਿਹੀ ਹੁੰਦੀ, ਉਹ ਮੁਸਲਮਾਨ ਵੀਰ ਉਹ ਨਹੀਂ ਲੈਂਦੇ ਗੇ,
ਹਾਂਜੀ। ਹਾਂਜੀ। ਕਿਵੇਂ ਕੋਈ ਮਤਲਬ ਉਹਨਾਂ ਦੀ ਕੋਈ ਵਿਚਾਰਧਾਰਾ ਹੀ ਹੈ?
ਉਹ ਮਾੜੀ ਗਿਣਦੇ ਆ। ਹਾਂ, ਵਿਚਾਰਧਾਰਾ।
ਹਾਂਜੀ ਹਾਂਜੀ।
ਜਾਂ ਜਿਵੇਂ ਆ ਰੀੜ੍ਹ ਦੀ ਹੱਡੀ ਦੇ ਵਿੱਚ ਇੱਕ ਕੁੱਬ ਜਿਹਾ ਪੈਂਦਾ ਹੁੰਦਾ, ਵਾਢਾ ਜਿਹਾ,
ਅੱਛਾ।
ਇਹਨੂੰ ਘੋੜੀ ਦੱਸਦੇ ਆ, ਇਹਨੂੰ ਵੀ ਮਾੜੀ ਕਹਿੰਦੇ, ਇਹ ਵੀ ਨੀ ਲੈਂਦੇ ਗੇ।
ਅੱਛਾ। ਠੀਕ ਹੈ ਬਈ। ਤੇ
ਆਪਾਂ ਨਹੀਂ, ਆਪਾਂ ਨਾ ਤਾਂ ਪੂਛ ਵੇਹਨੇ ਆ, ਨਾ ਘੋੜੀ ਵੇਹਨੇ ਆ, ਆਪਾਂ ਤਾਂ ਇੱਕ ਅੱਖ ਵੇਹਨੇ ਆ ਬਈ ਬਦਲੀ ਤਾਂ ਨੀ ਗੀ।
ਆਪਾਂ ਤਾਂ ਨਾ ਇੰਨੀਆਂ ਗੱਲਾਂ ਦਾ। ਹਾਂ।
ਕਮੰਡਲੀ ਤਾਂ ਨਹੀਂ ਗੀ।
ਹਾਂਜੀ ਹਾਂਜੀ।
ਇਹ ਚੀਜ਼ ਵੇਖ ਲੈਂਦੇ ਆ।
ਜਾਂ ਆਮ ਬੰਦਾ ਤਾਂ ਬਾਹਲੀ ਗੱਲ ਤਾਂ ਸਿੱਲਾਂ ਆਪਣੇ ਸਿੰਗਾਂ ਵੱਲ ਹੀ ਜਾਂਦੇ, ਮੱਝ ਭਲਾ ਥੱਲੇ ਕੁਛ ਵੀ ਨਾ ਹੋਵੇ ਮੱਝ ਦੇ, ਜਿਹੜਾ ਬੰਦੇ ਨੂੰ ਨਹੀਂ ਪਰਖ।
ਹਾਂ, ਤੇ ਬਾਕੀ ਮੈਂ ਇਹਦੀ ਚਵਾਈ ਹੋਣੀ ਜਿਹਦੀ ਭੂਰ ਭਰਨਾ ਪੈਂਦੀ ਹੈ, ਮੋਟੀ ਚਵਾਈ ਦੀ ਹੋਣੀ ਪੈਂਦੀ, ਵਾਲ ਵਰਗੀ ਧਾਰ ਨਾ ਹੋਵੇ, ਉਹਨੇ ਕੀ ਪੈਸੇ ਵਟਾਉਣੇ ਆ।
ਠੀਕ ਆ ਵੀ ਮੋਟੀ ਹੋਵੇ ਹੈਂ, ਗੰਨੇ ਵਰਗੀ ਧਾਰ ਹੈ।
ਹਾਂ, ਗੰਨੇ ਵਰਗੀ ਧਾਰ ਪੈਂਦੀ ਹੋਵੇ, ਐ ਜਿਵੇਂ ਮੈਂ ਇਹਦੇ ਚਾਰੇ ਥਣ ਪੀੜ੍ਹੀ ਦੇ ਪਾਵੇ ਵਰਗੇ ਇੱਕੋ ਜਿਹੇ ਪਏ ਆ, ਐ ਥਣ ਹੋਣੇ ਚਾਹੀਦੇ ਆ।
ਹਾਂ। ਹਾਂ।
ਕੱਦ ਵੇਲ ਵੱਡੀ ਹੋਵੇ ਪਸ਼ੂ ਦੀ।
ਠੀਕ ਆ ਬਈ।
ਜਦੋਂ ਆਪਾਂ ਕਈ ਵਾਰ ਤੋਕੜ ਲੈ ਲੈਂਦੇ ਹਾਂ, ਗੱਠੀਆਂ ਜਿਹੀਆਂ ਲੈ ਲੈਂਦੇ, ਉਹਨੇ ਕੀ ਗਾਂਹ ਬਣਨਾ।
ਵੀ ਮਤਲਬ ਵੀ ਜੇ ਆਪਾਂ ਤੋਕੜ ਵੀ ਲੈਣੀ ਆ ਵੀ ਐਂ ਨਹੀਂ ਵੀ ਆਪਾਂ ਸਰਫਾ ਕਰਕੇ ਪੈਸੇ ਲਾ ਲਈਏ, ਉਹ 2 ਕਿੱਲੋ ਦੁੱਧ ਦਿੱਤਾ ਘਰੇ ਆਣ ਕੇ ਕੀ ਫਾਇਦਾ ਵੀ 40,000 ਦੀ ਲੈ ਜਾਂਦੀ, 30 ਦੀ ਲੈ ਜਾਂਦੀ।
ਮੈਂ ਤੁਸੀਂ ਭਲਾ ਸਿੰਗ ਖੁੱਲੇ, ਜਿਵੇਂ ਮੈਂ ਤਾਂ ਸਿੰਗ ਖੁੱਲਾ, ਮੈਂ ਤਾਂ ਕੱਦ ਹੋਣਾ ਚਾਹੀਦਾ, ਭਲਾ ਲੱਸੀ ਲੈ ਲਓ ਤੁਸੀਂ।
ਹਾਂਜੀ। ਮਤਲਬ ਤੋਕੜ ਤੇ ਵੀ ਚੰਗੇ ਪੈਸੇ ਲਾਓ ਵੀ ਮਤਲਬ ਐਂ ਨੀ ਗਾ ਵੀ ਆਪਾਂ ਸਰਫਾ ਕਰ ਜਾਈਏ, ਬਾਅਦ ਚੋਂ ਦੁੱਧ ਨਹੀਂ ਦਿੰਦੀ।
ਹਾਂ ਹਾਂ, ਜਿਹੜਾ ਲਿੱਸਾ ਪਸ਼ੂ ਤਾਂ ਰਾਜੀ ਹੋ ਜਾਊਗਾ, ਜਿਹੜਾ ਹੁਣ ਬੌਣੀ ਮੈਂ ਆ ਤੇ ਉਹ ਕੱਦ ਤਾਂ ਨਹੀਂ ਨਾ ਕਰਦੀ ਗੀ।
ਹਾਂਜੀ। ਹਾਂ, ਨਹੀਂ ਕਰਦੀ ਬਈ।
ਲਿੱਸੀ ਭਲਾ ਮੈਂ ਲੈ ਲਓ, ਕੱਦ ਵਾਲੀ ਹੋਵੇ ਤੇ ਮੁੜ ਕੇ ਆਪਣਾ ਕੱਦ ਤੇ ਹੋਊਗਾ ਵੱਡਾ ਤੇ ਪਸ਼ੂ ਵੀ ਪੈਸੇ ਵੱਡੇ ਵਟਾਊਗਾ।
ਹੂੰ। ਹਾਂਜੀ ਹਾਂਜੀ, ਉਹ ਤੋਕੜ ਵੀ ਆਪਣੀ 50,000 ਤਾਂ ਛੱਡਦੀ ਨਹੀਂ ਭਲਾ ਲੱਸੀ ਹੋਵੇ।
ਹਾਂ, ਛੱਡ ਹੀ ਜਾਂਦੀ ਆ।
ਤੇ ਹਾਂਜੀ, ਤੇ ਜਿਵੇਂ ਆਪਾਂ ਚੋਣ ਚੂਣ ਦੀ ਆਪਾਂ ਗੱਲ ਕਰਦੇ ਵੀ ਕਿੰਨੇ ਡੰਗ ਚੋਣੀ ਚਾਹੀਦੀ ਆ, ਆਪਦੀ ਤਸੱਲੀ ਕਰਨੀ ਹੋਵੇ ਤਾਂ ਬੰਦੇ ਨੇ ਪਹੂ।
ਤੇ ਇਹ ਯਾਰ ਜੇ ਮੈਂ ਗੱਲਾਂ ਦੱਸਦੀਆਂ ਤਾਂ ਕਈ ਲੋਕੀ ਮੈਨੂੰ ਗਾਲਾਂ ਵੀ ਕੱਢਣਗੇ, ਪਰ ਮੈਂ ਦੱਸ ਦਿੰਨਾ। ਜਿਵੇਂ ਹੁਣ ਆਪਾਂ ਪਸ਼ੂ ਲਿਆ, ਹੁਣ ਮੇਰੇ ਕੋਲੇ ਮੰਨ ਕੇ ਚੱਲੇ ਕੋਈ ਗਾਹਕ ਆਇਆ ਸ਼ਾਮ ਨੂੰ, ਸਵੇਰ ਦਾ ਮੇਰਾ 2 ਵਜੇ ਦੇ ਵੀ ਚੋ ਦਿੰਦੇ ਆ ਕਈ, 3 ਵਜੇ ਵੀ ਚੋ ਦਿੰਦੇ, 4 ਵਜੇ ਚੋ ਦਿੰਦੇ, ਸ਼ਾਮ ਨੂੰ 6 ਵਜੇ ਆਇਆ ਦੁੱਧ ਮੈਂ ਦੁੱਗਣਾ ਕੱਢੂਗੀ, ਠੀਕ ਹੈ ਨਾ।
ਹਾਂਜੀ ਹਾਂਜੀ। ਹਾਂ ਬਾਈ। ਠੀਕ ਆ। ਐ ਹਾਂਜੀ। ਹਾਂ।
ਉਦੋਂ ਬਾਅਦ ਜਦੋਂ ਆਪਾਂ ਸਵੇਰੇ ਚੋਣ ਜਾਂਦੇ ਆ, ਕਈ ਵਾਰ ਸਿਆਲਾਂ 'ਚ ਤਾਂ 9 ਹੀ ਵੱਜ ਜਾਂਦੇ ਆ, ਜੇ ਗਰਮੀਆਂ ਤਾਂ 2-3 ਘੰਟੇ ਆਪਾਂ ਫੇਰ ਵੀ ਲੇਟ ਹੋ ਜਾਂਦੇ, ਕਿਉਂ ਬੰਦੇ ਨੇ ਦੂਰੋਂ ਆਉਣਾ ਹੁੰਦਾ ਤੇ ਉਹ ਦੁੱਧ ਜ਼ਿਆਦੇ ਦਿੰਦਾ।
ਹਾਂਜੀ। ਠੀਕ ਆ ਬਈ। ਹਾਂ। ਹਾਂ।
ਫਿਰ ਲੋਕੀ ਕਈ ਦੱਸਦੇ ਯਾਰ ਜਦੋਂ ਅਸੀਂ ਲਈ ਸੀ ਉਦੋਂ ਦੁੱਧ ਜ਼ਿਆਦੇ ਸੀਗਾ ਤੇ ਹੁਣ ਸਾਡੇ ਘਰੇ ਆ ਕੇ ਘੱਟ ਗਿਆ, ਕੀ ਗੱਲ ਬਣੀ?
ਆਹੋ। ਵੀ ਇਹਨਾਂ ਗੱਲਾਂ ਦਾ ਵੀ ਖਾਸ ਧਿਆਨ ਕਰਨਾ ਪੈਂਦਾ ਵੀ ਫੇਰ ਹੀ ਪਹੂ ਲੈਣਾ ਹੋਵੇ, ਐਂ ਛੇਤੀ ਨਾ ਕਰੇ ਪਹੂ ਲੈਣ ਲੱਗੇ।
ਹਾਂ, ਜੇ ਤੁਸੀਂ ਸ਼ਾਮ ਨੂੰ 6 ਵਜੇ ਮੈਂ ਚੋਈ ਆ ਨਾ, ਸਵੇਰੇ 6 ਵਜੇ ਚੋ, 1 ਮਿੰਟ ਗਾਂਹ ਨਾ ਪਛਾਂ ਹੋ।
ਹਾਂਜੀ। ਵੀ 5:45 ਵਜੇ ਅਗਲੇ ਦੇ ਘਰੇ ਹੀ ਹੋਵੋ ਵੀ ਫੇਰ ਹੀ ਛੇ।
ਮੰਨ ਕੇ ਚੱਲ ਕੇ ਵੀ ਟਾਈਮ ਦੇ ਟਾਈਮ ਭਲਾ 5 ਵਜੇ ਚੋਈ, 5 ਵਜੇ ਅੰਦਰ, 4 ਵਜੇ ਚੋਈ, 4, ਉਸੇ ਟਾਈਮ ਤੇ।
ਹਾਂਜੀ ਹਾਂਜੀ।
ਜੇ ਸ਼ਾਮ ਨੂੰ ਭਲਾ ਮੈਂ ਨੇ 10 ਕਿਲੋ ਕੱਢਤਾ, ਉਹ ਸ਼ਾਮ ਵਾਲਾ ਤੁਸੀਂ ਗਿਣਨਾ ਨਹੀਂ, ਉਹਨੂੰ ਰਿਜੈਕਟ ਕਰਨਾ।
ਹਾਂਜੀ। ਠੀਕ ਆ ਬਈ।
ਜਿਹੜਾ ਸਵੇਰੇ ਪਸ਼ੂ ਕੱਢੂਗਾ ਵੀ ਸਹੀ ਟਾਈਮ ਤੇ ਚੋਇਆ, ਉੱਥੋਂ ਤੁਹਾਨੂੰ ਜੱਜਮੈਂਟ ਹੋ ਜੂਗੀ।
ਹਾਂਜੀ।
ਇੱਕ ਬਾਲਟੀ ਨਾ ਵੇਖਿਆ ਕਰੋ, ਕਈ ਮੈਂ ਦੀ ਚਵਾਈ ਹੁੰਦੀ ਮੋਟੀ ਤੇ 4 ਕਿਲੋ ਦੁੱਧ ਹੁੰਦਾ ਤਾਂ ਐਂ ਲੱਗਦਾ ਵੀ 7 ਕਿਲੋ ਹੁੰਦਾ, ਉਹਦੇ 'ਚ ਵੀ ਆਪਾਂ ਰਗੜੇ ਜਾਂਦੇ ਹਾਂ।
ਠੀਕ ਆ ਬਈ। ਹਾਂਜੀ। ਹਾਂ।
ਇੱਕ ਕਈ ਵਾਰ ਜਿਵੇਂ ਝੱਗ ਜ਼ਿਆਦੇ ਆ ਤੇ ਉਦੋਂ ਹੀ ਕਈ ਬੰਦੇ ਮਿਣ ਦਿੰਦੇ ਝੱਗ ਸਣੇ, ਤੇ ਉਦੋਂ ਵੀ ਆਪਾਂ ਨੂੰ ਰਗੜਾ ਐ ਝੱਗ ਝੁੱਗ ਬਹਿ ਜੇ, ਠੰਡਾ ਹੋ ਜੇ ਦੁੱਧ, ਫੇਰ ਮਿਣੋ ਤੇ ਫੇਰ ਪਤਾ ਲੱਗਦਾ ਵੀ ਕਿੰਨਾ ਦੁੱਧ।
ਹਾਂਜੀ ਹਾਂਜੀ। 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 ਇੱਕ ਬਈ ਆਪਣਾ ਕੰਡਾ ਆਉਂਦਾ ਖਣੀ 400 ਦਾ ਹਨਾ, ਉਹ ਅਗਲਾ ਨਾਲ ਹੀ ਲੈ ਜੇ, ਨਹੀਂ ਤਾਂ ਮੋਬਾਇਲ ਵਰਗਾ ਹੁੰਦਾ ਕਿ।
ਨਹੀਂ ਯਾਰ, ਹੁਣ ਜਿਹਨੇ ਇੱਕ ਅੱਧੀ ਮੈਂ ਲੈਣੀ ਆ ਉਹ ਕੰਡਾ ਕਿੱਥੋਂ ਲਊਗਾ?
ਆਹੋ, ਇਹ ਤਾਂ ਗੱਲ ਸਹੀ ਹੈ।
ਹੁਣ ਇੱਥੇ ਇੱਕ ਮੇਰਾ ਬੇਲੀ ਸੀ, ਕਹਿੰਦਾ ਵੀ ਮੇਰੀ ਮੈਂਹ ਦੇ ਥੱਲੇ 14 ਕਿਲੋ ਦੁੱਧ ਆ।
ਅੱਛਾ।
ਮੈਨੂੰ ਵੀ ਪਤਾ ਸੀ ਵੀ ਮੈਂਹ ਥੱਲੇ 14 ਕਿਲੋ ਨਹੀਂ।
ਹਾਂਜੀ।
ਇੱਕ ਦਿਨ ਮੈਂ ਵਿਹਲਾ ਸੀ, ਮੈਂ ਕਿੰਨੇ ਵਜੇ ਚੋਣਾ ਨਾ, ਕਹਿੰਦਾ ਵੀ ਮੈਂ 5 ਵਜੇ ਚੋਂ।
ਤੇ ਮੈਂ ਉਹਦੇ ਘਰੇ 4 ਵਜੇ ਜਾ ਕੇ ਬਹਿ ਗਿਆ।
ਅੱਛਾ।
ਤੇ ਮੈਂ ਉਹਨੂੰ ਆਖਿਆ ਵੀ ਚੋ, ਮੁੜ ਕੇ ਤੂੰ ਆਖਿਆ ਮੇਰੀ ਮੈਂ ਤਾਂ ਘੱਟ ਦੁੱਧ ਕੱਢਿਆ ਆਈ ਜਾਓ।
ਹਾਂਜੀ ਹਾਂਜੀ।
ਉਹਨੇ ਵੀ ਚੋ ਕੇ ਤੇ ਬਾਲਟੀਆਂ ਕੰਨੀਆਂ ਲਾਤੀ।
ਅੱਛਾ।
ਕੰਨੀਆਂ ਲਾ ਕੇ ਤੇ ਮੈਨੂੰ ਉਹਦਾ ਵੇਚਣੀ ਨਹੀਂ, ਉਹ ਐਗਜ਼ਾਮਪਲ ਸੀਗਾ ਵੀ ਮੇਰੀ ਮੈਂ ਨੂੰ।
ਆਹੋ, ਵੀ ਤੂੰ ਕਹਿ ਵੀ ਕਿਤੇ ਵੀ ਵੇਖ ਲਈਏ ਵੀ ਦੁੱਧ ਵੀ ਤੈਨੂੰ ਸੀਗਾ ਵੀ ਘੱਟ ਆ।
ਨਹੀਂ, ਉਹ ਮੈਂ ਉਹਨੂੰ ਇੱਕ ਮੇਰੇ ਨੂੰ ਥੋੜੀ ਜਿਹੀ ਆਦਤ ਆ ਵੀ ਜਿੱਦ ਜਦਾਈ ਜਿਹੀ ਕਰਨ ਦੀ।
ਅੱਛਾ।
ਤੇ ਉਹ ਆਂਦਾ ਵੀ ਇਹ 14 ਕਿਲੋ ਦੁੱਧ ਤਾਂ ਮੈਨੂੰ ਪਤਾ ਸੀ ਨਹੀਂ 14।
ਹਾਂਜੀ।
ਉਹ ਜਦੋਂ ਚੋਈ ਬਾਲਟੀ ਕੰਨੀਆਂ ਲੱਗੀ ਤੇ ਉਹ ਐਂ ਲੱਗੇ ਵਾਕਿਆ ਵੀ 7-8 ਕਿਲੋ ਦੁੱਧ।
ਅੱਛਾ।
ਉਹ ਡੱਬਾ ਪਾਉਣ ਲੱਗਿਆ, ਮੈਂ ਰੁਕ ਜਾ, ਸਾਹ ਲੈ ਲਾ।
ਹੈਂ। ਹਾਂਜੀ।
ਅਸੀਂ ਅੱਧਾ ਘੰਟਾ ਨਾ ਦੁੱਧ ਮਿਲਿਆ, ਜਦੋਂ ਝੱਗ ਬਹਿ ਗਈ ਬਾਲਟੀ ਥੱਲੇ ਤੇ ਦੁੱਧ ਹੋਇਆ ਉਹਦਾ 4.75 ਕਿਲੋ।
ਹਾਂ। ਅੱਛਾ।
ਮੈਨੂੰ ਕਹਿੰਦਾ ਯਾਰ ਅੱਗੇ ਤਾਂ ਇੰਨਾ ਹੁੰਦਾ, ਅੱਜ ਕੀ ਗੱਲ ਹੋ ਗਈ? ਮੈਂ ਕਿਹਾ ਮੈਂ ਕਿਹੜਾ ਭਰਾਵਾ ਪੀ ਗਿਆ ਜਾਂ ਕੱਟੇ ਚ ਚੋਈ ਵੀ ਤੂੰ ਆ, ਠੀਕ ਹੈ ਨਾ, ਤੇ ਦੁੱਧ ਵੀ ਤੂੰ ਚੋਇਆ।
<laughs> ਅੱਛਾ। ਉਹ ਫਿਰ ਆਪ ਹੀ ਭੁਲੇਖੇ ਨਾਲ ਅੱਗਾ ਪਿੱਛਾ ਕਰ ਲੈਂਦਾ ਹੋਣਾ ਮਾੜਾ ਮੋਟਾ। ਹਾਂਜੀ।
ਉਹ ਪਤਾ ਹੁੰਦਾ ਪਸ਼ੂ ਦਾ ਯਾਰ, ਪਿੰਡਾਂ ਦਾ ਤਾਂ ਸਿਆਣਿਆਂ ਨੇ ਵੀ ਘੀਰੇ ਤੋਂ ਪਤਾ ਲੱਗ ਜਾਂਦਾ, ਠੀਕ ਹੈ ਨਾ।
ਹਾਂ। ਸਹੀ ਗੱਲ ਆ।
ਜੇ ਚੱਡੀ ਇੰਨੀ ਭੈਣ ਦੇਣੀ ਤੇ ਦੁੱਧ ਕਿੱਥੋਂ ਕੱਢੂਗੀ?
ਹਾਂ। ਆਹੋ, ਤੇਰਾ ਤਾਂ ਫਿਰ ਤਜਰਬਾ ਵੀ ਫੁੱਲ ਆ, ਤੂੰ ਤਾਂ ਵੀ।
ਹਾਂ, ਕਈ ਹੁੰਦੀਆਂ ਮਈਆਂ ਪੱਕੇ ਲੇਵੇ ਦੀਆਂ ਚੰਗੀਆਂ ਮਈਆਂ,
ਹਾਂ। ਹਾਂ, ਕਈ ਬੰਦ ਹਵਾਨੇ ਦੇ ਹੁੰਦੇ ਪਹੂ ਜਿਵੇਂ ਗਾਵਾਂ।
ਹਾਂ, ਉਹ ਦੁੱਧ ਕੱਢਦੀਆਂ। ਹੁਣ ਜਿਵੇਂ ਲੁਧਿਆਣੇ ਵਾਲੇ ਮੈਂ ਕੱਦ ਵਾਲੀ ਲੈਂਦੇ, ਪੱਕੇ ਲੇਵੇ ਦੀ ਲੈਂਦੇ, ਉਹ ਸਸਤੀ ਮਿਲ ਜਾਂਦੀ ਹੈ।
ਹਾਂ। ਹਾਂਜੀ ਹਾਂਜੀ।
ਉਹ ਕਈ ਪੱਕੇ ਲੇਵੇ ਦੀ ਮੈਂ ਦੁੱਧ ਜ਼ਿਆਦਾ ਦਿੰਦੀ ਆ।
ਤੇ ਇੱਕ ਬਈ ਸੂਏ ਸਾਏ ਦਾ ਕੋਈ ਪੈਂਦਾ ਚੱਕਰ ਦੁੱਧ ਨਾਲ ਵੀ ਸੂਆ ਆਂਦੇ ਹੁੰਦੇ ਆ ਵੀ ਤੀਜੇ ਸੂਏ ਜਾ ਕੇ ਪਹੂ ਦੁੱਧ ਕਰਦਾ ਕਿ ਨਹੀਂ?
ਇਹ ਪਸ਼ੂ ਆਪਣਾ ਤਾਂ ਦੂਜੇ ਸੂਏ, ਤੀਜੇ ਸੂਏ, ਚੌਥੇ ਸੂਏ ਦੀ ਜਿਵੇਂ ਜਿਵੇਂ ਵੱਡਾ ਹੁੰਦਾ ਜਾਊ ਉਵੇਂ ਉਵੇਂ ਦੁੱਧ ਘਟਦਾ ਜਾਊ।
ਅੱਛਾ, ਵੀ ਉਮਰ ਦੇ ਹਿਸਾਬ ਨਾਲ ਦੁੱਧ ਘਟਣਾ।
ਉਮਰ ਦੇ ਹਿਸਾਬ ਨਾਲ ਜਿਵੇਂ ਆਪਾਂ ਵੀ ਬੁੱਢੇ ਹੋ ਜਾਂਦੇ ਹਾਂ, ਆਪਾਂ ਵੀ ਕੰਮ ਘੱਟ ਕਰਨ ਲੱਗ ਪੈਂਦੇ ਹਾਂ।
ਹਾਂ। ਕਈ ਕਹਿੰਦੇ ਵੀ ਥੋੜ੍ਹਾ ਜਿਹਾ ਤੀਜੇ ਕੁ ਸੂਏ ਜਾ ਕੇ ਪਹੂ ਸਹੀ ਪੀਕ ਲੈਵਲ ਦੁੱਧ ਤੇ ਆਉਂਦਾ ਕਿ।
ਦੂਜੇ ਤੇ ਵੀ ਆ ਜਾਂਦਾ, ਤੀਜੇ ਤੇ ਵੀ ਆ ਜਾਂਦਾ। ਹਾਂ,
ਹਾਂਜੀ, ਤੀਜੇ ਸੂਏ ਤੋਂ ਬਾਅਦ ਤਾਂ ਫਿਰ ਆਪਾਂ ਨੂੰ ਪਤਾ ਵੀ।
ਤੀਜੇ ਚੌਥੇ ਦੀ ਚੰਗਾ ਮੈਂ ਪੰਜਵੇਂ ਦੀ ਦੁੱਧ ਕੱਢਦੀ ਆ, ਜਿਵੇਂ ਅੱਠਵੇਂ ਨੌਵੇਂ ਫਿਰ ਘਟਦਾ ਜਾਂਦਾ ਪਸ਼ੂ ਦੁੱਧ।
ਹਾਂ। ਹਾਂਜੀ ਹਾਂਜੀ।
ਤੇ ਜਿਹੜੀ ਗਾਂ ਲੈਣੀ ਆ ਉਹਦਾ ਵੀ ਥਣ ਮੁੱਠੀ ਚ ਆਉਣਾ ਚਾਹੀਦਾ, ਛੋਟਾ ਨਾ।
ਵੀ ਛੋਟਾ ਨਾ ਹੋਵੇ ਥਣ।
ਜਦੋਂ ਆਪਾਂ ਛੋਟਾ ਥਣ ਲੈ ਲੈਂਦੇ, ਗੂਠੇ ਦੁਖਣ ਲੱਗ ਪੈਂਦੇ ਆ ਭੈਣ ਦੇ, ਚੋਈ ਨਹੀਂ ਜਾਂਦੀ।
ਉਹ ਚੋਈ ਨਹੀਂ ਜਾਂਦੀ ਧਾਰ ਸਹੀ। ਹਾਂ।
ਇੱਕ ਗਾਂ ਦਾ ਜਿਹੜਾ ਪਤਲਾ ਥਣ ਉਹ ਵੀ ਨਹੀਂ ਕਿਸੇ ਕੰਮ ਦਾ ਹੁੰਦਾ।
ਹਾਂਜੀ।
ਉਹ ਵੀ ਐਂ ਜਦੋਂ ਆਪਾਂ ਖਾਲੀ ਮੁੱਠੇ ਨੱਪਾਂਗੇ ਤਾਂ ਆਪਣੇ ਹੱਥ ਹੀ ਦੁਖਣਗੇ। ਉਹ ਖਾਲੀ ਮੁੱਠੀ ਵਾਲਾ ਹਿਸਾਬ ਹੋ ਜਾਂਦਾ, ਥਣ ਪਤਲਾ ਹੁੰਦਾ ਉਹਦੇ 'ਚ ਵੀ।
ਹਾਂ।
ਤੇ ਬਾਕੀ ਜਿਹੜੀ ਗਾਂ ਦੇ ਦੁੱਧ ਦੇ ਵਿੱਚ ਝੱਗ ਵੀ ਬਹੁਤ ਹੁੰਦੀ ਆ, ਤੇ ਉਹਦੇ 'ਚ ਵੀ ਨਹੀਂ ਆਪਾਂ ਨੂੰ ਪਤਾ ਲੱਗਦਾ ਗਾ।
ਤੇ ਝੱਗ ਬਹੁਤ ਹੁੰਦੀ। ਹੌਲੀ ਚੋਵੇ ਪਹੂ, ਮਤਲਬ ਗਾਂ ਨੂੰ ਤਾਂ ਹੌਲੀ ਚੋਵੇ ਵੀ ਜ਼ੋਰ ਨਾਲ।
ਨਹੀਂ, ਜੇ ਹੌਲੀ ਚੋਂਗੇ ਦੁੱਧ ਘੱਟ ਕੱਢੂਗੀ।
ਅੱਛਾ।
ਚੋ ਭਲਾ ਕਿੰਨੇ ਤੇਜ਼ ਹੀ ਲਓ,
ਉੱਥੇ ਵੀ ਆ ਜਾਂ ਤਾਂ ਝੱਗ ਝੁੱਗ ਬਹਾਲੋ ਵੀ ਉਦੋਂ ਮੌਕੇ ਤੇ ਹਨਾ।
ਝੱਗ ਬਹਾ ਕੇ ਤਸੱਲੀ ਕਰੋ ਆਪਦੀ, ਜੇ ਦੋ ਟਾਈਮ ਵਧੀਆ।
ਹਾਂ, ਵੀ ਝੱਗ ਹੀ ਨਾ ਤੋਲ ਕੇ ਲਿਆਇਓ ਹੋਰ ਕਿਤੇ ਹਨਾ।
ਹਾਂ, ਕਰਦੇ ਐਵੇਂ ਵੀ ਝੱਗ ਹੀ ਮਿਣ ਦਿੰਦੇ ਆ।
ਕਿੰਨੇ ਕੁ ਟਾਈਮ 'ਚ ਜੇ ਅੰਦਾਜ਼ਾ ਵੀ ਝੱਗ ਬਹਿ ਜਾਂਦੀ ਹੋਊਗੀ ਪਹੂ ਦੀ?
ਝੱਗ ਯਾਰ 10-15 ਮਿੰਟ ਤਾਂ ਲੈ ਹੀ ਲੈਂਦੇ ਟਾਈਮ।
ਵਾਹ, 10-15 ਮਿੰਟ ਬੰਦਾ ਉਡੀਕ ਲਵੇ ਫਿਰ, ਹੋਰ ਕੀ ਆ।
ਜੇ ਤੁਸੀਂ ਉਵੇਂ ਮਿਣ ਦੋਗੇ ਦੁੱਧ ਤੁਹਾਡਾ 4 ਕਿਲੋ ਆ ਤੇ ਘੱਟ ਤੋਂ ਘੱਟ ਮੇਰਾ 5-6 ਕਿਲੋ ਬਣ ਜਾਊਗਾ ਉਹ ਉਵੇਂ ਹੀ।
ਠੀਕ ਆ ਬਈ।
ਤੇ ਜੇ ਜਦੋਂ ਝੱਗ ਬਹਿ ਗਈ ਤੇ ਬਾਲਟੀ ਵੀ ਥੱਲੇ ਵੱਜਦੀ।
ਹਾਂਜੀ।
ਆਪਾਂ ਕਹਿ ਤਾਂ ਦਿੰਦੇ ਹਾਂ ਵੀ ਸਾਡੀ ਇੰਨਾ ਮੈਂ ਜਦੋਂ 2 ਲੀਟਰ ਪਾਈ ਦੇ ਨਾ, ਬਾਲਟੀ ਥੱਲੇ ਵੱਜਦੀ।
ਫਰਕ ਪੈ ਜਾਂਦਾ। ਆਹੋ, ਕਈ ਮਤਲਬ ਬੰਦੇ ਤਾਂ ਝੱਗ ਹੀ ਵਿਖਾ ਦਿੰਦੇ, ਆਪਾਂ ਵੇਖੀਏ ਤਾਂ ਝੱਗ ਤਾਂ ਤੁਰੀ ਫਿਰਦੀ ਹੁੰਦੀ ਬਾਲਟੀ ਦੇ।
ਹਾਂ, ਝੱਗ ਹੀ ਵਿਖਾ ਆ ਵੀ ਆਹ ਵੇਖ ਲੈ ਬਾਲਟੀ।
ਬਾਲਟੀ ਆਪਣੇ ਵਰਗਾ ਕਹਿੰਦਾ ਲੈ ਬਈ ਭਰ ਗਈ ਬਾਲਟੀ।
ਹਾਂ ਵੀ ਦੁੱਧ ਬਹੁਤ ਆ।
ਹਾਂਜੀ ਹਾਂਜੀ।
ਤੇ ਸੋ ਵੀਰੋ, ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਐਂ ਨਾ ਗਰੀਬ ਬੰਦਾ ਪਤਾ ਨਹੀਂ ਕਈ ਵਾਰੀ ਤਕੜੇ ਨੂੰ ਤਾਂ ਨਹੀਂ ਕੋਈ ਫਰਕ ਪੈਂਦਾ, ਗਰੀਬ ਬੰਦੇ ਨੂੰ ਹੀ ਪੈਂਦਾ ਵੀ ਉਹ ਪਤਾ ਨਹੀਂ ਕਿਵੇਂ ਪੈਸੇ ਇਕੱਠੇ ਕਰਦਾ ਦੁੱਧ ਵਾਸਤੇ ਵੀ ਦੋ ਸੇਰ ਵੱਟਾਂਗੇ ਪਾ ਕੇ ਦੁੱਧ।
ਯਾਰ, ਬਹੁਤ ਜ਼ਿਆਦਾ ਕੰਮ ਆਪਣੇ ਵਰਗੇ ਸਧਾਰਨ ਬੰਦੇ ਹੀ ਕਰਦੇ ਆ।
ਹਾਂਜੀ ਹਾਂਜੀ।
ਹੁਣ ਆਪਾਂ ਕਿਹੜਾ ਕੋਈ ਬਾਹਰ ਦੇ ਲੈਂਡ ਲੈਂਡ ਕਿੱਥੇ ਕੰਮ ਕਰਦੇ ਆ ਪਸ਼ੂਆਂ ਦਾ।
ਹਾਂ, ਬਾਕੀ ਵਪਾਰੀ ਸਹੀ ਵੀ ਬਹੁਤ ਪਏ ਐ, ਠੱਗੀ ਵਾਲੇ ਨਹੀਂ ਵੀ ਸਾਰੇ ਹੀ ਠੱਗੀ ਵਾਲੇ ਆ, ਵਪਾਰੀ ਭਰਾ ਵੀ ਸਹੀ।
ਹਾਂ, ਸਾਰੇ ਠੱਗੀ ਆ, ਠੱਗ ਵੀ ਬਹੁਤ ਪਏ ਆ, ਠੱਗਾਂ ਤੋਂ ਠੱਗ ਵੱਧ ਪਏ ਆ ਤੇ ਸਹੀ ਵੀ ਪਏ ਆ।
ਸਹੀ ਵੀ, ਹਾਂ, ਠੱਗ ਵੀ ਪਏ ਆ ਤੇ ਸਹੀ ਸਹੀ ਵੀ ਬਹੁਤ ਪਏ ਆ।
ਹੂੰ।
ਚਲੋ ਦੋਸਤੋ ਵੀ ਧੰਨਵਾਦ ਵੀਡੀਓ ਵੇਖਣ ਲਈ, ਇਹਨਾਂ ਗੱਲਾਂ ਦਾ ਖਿਆਲ ਰੱਖਿਆ ਕਰੋ ਜਿਹੜੀਆਂ ਬਾਈ ਨੇ ਦੱਸੀਆਂ। ਤਜਰਬੇ ਬਾਈ ਦੇ ਵੀ ਮਤਲਬ ਫੁੱਲ ਆ ਵੀ ਇਹਨੇ ਆਪਣਾ ਤਕੜੇ ਲੈਵਲ 'ਤੇ ਵਪਾਰ ਦਾ ਕੰਮ ਕੀਤਾ। ਹੁਣ ਬਾਈ ਬਾਹਰੋਂ ਆਇਆ ਤੇ ਕੇਰਾਂ ਬੰਦ ਕੀਤਾ ਕੰਮ ਬਾਈਆਂ ਦਾ, ਕੋਈ ਨਹੀਂ ਸਾਹ ਸੂ ਲੈਨੇ, 4 ਦਿਨ ਫੇਰ ਚਲਾਵਾਂਗੇ। ਧੰਨਵਾਦ ਦੋਸਤੋ ਵੀਡੀਓ ਵੇਖਣ ਲਈ।